ਨਮਸਕਾਰ, ਸਤਿ ਸ੍ਰੀ ਅਕਾਲ। ਮਾਤਾ ਚਲਤੀ ਦੇਵੀ ਕਰਹਾਲੀ ਵਾਲੇ ਨੂੰ ਦਿੱਤੀ ਅੰਤਿਮ ਸ਼ਰਧਾਂਜਲੀ। ਪਿਛਲੇ ਦਿਨਾਂ ਤੋਂ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸੀ ਮਾਤਾ ਚਲਤੀ ਦੇਵੀ ਕਰਹਾਲੀ ਵਾਲੇ ਦੇ ਅੰਤਿਮ ਸ਼ਰਧਾਂਜਲੀ ਮੌਕੇ ਬ੍ਰਹਮ ਕੁਮਾਰੀ ਆਸ਼ਰਮ ਦੀ ਮਮਤਾ ਦੇਵੀ ਵੱਲੋਂ ਜਨਮ ਅਤੇ ਮ੍ਰਿਤੂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਵਿਦਵਾਨ ਪੰਡਤਾਂ ਵੱਲੋਂ ਗਰੁੜ ਪਾਠਾਂ ਦੇ ਭੋਗ ਪਾਏ ਗਏ। ਮਾਤਾ ਚਲਤੀ ਦੇਵੀ ਆਪਣੇ ਪਿੱਛੇ ਦੋ ਪੁੱਤਰ ਸੁਭਾਸ਼ ਸਿੰਗਲਾ, ਕ੍ਰਿਸ਼ਨ ਸਿੰਗਲਾ ਅਤੇ ਪੋਤੇ ਪੋਤਰੇ ਅਜੇ ਸਿੰਗਲਾ, ਵਿਜੇ ਸਿੰਗਲਾ, ਮਨੀਸ਼ ਸਿੰਗਲਾ, ਰਜਨੀਸ਼ ਸਿੰਗਲਾ, ਮਨੂ ਸਿੰਗਲਾ ਨੂੰ ਛੱਡ ਕੇ ਚਲੇ ਗਏ। ਇਸ ਮੌਕੇ ਗੁਰਸ਼ਨ ਕੌਰ ਰੰਧਾਵਾ, ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਸਾਬਕਾ ਪ੍ਰਧਾਨ ਕਪੂਰਚੰਦ ਬਾਂਸਲ, ਸੁਦਰਸ਼ਨ ਮਿੱਤਲ, ਪਵਨ ਸ਼ਾਸਤਰੀ ਵੱਲੋਂ ਸ਼ਰਧਾ ਸੁਮਨ ਅਰਪਿਤ ਕੀਤੇ ਗਏ।
तब हमारा ध्यान फालतू बातों से, फालतू चिंतन से, इधर उधर के परचिंतन से वो हट जाता है।
ਸਤਿਕਾਰਯੋਗ ਮਾਤਾ ਚਲਤੀ ਦੇਵੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਮੇਰੇ ਬੋਲਣ ਤੋਂ ਪਹਿਲਾਂ ਪਵਨ ਸ਼ਾਸਤਰੀ ਜੀ ਨੇ ਮਾਤਾ ਜੀ ਦੇ ਸੁਭਾਅ ਬਾਰੇ, ਮਾਤਾ ਜੀ ਦੇ ਤਿੰਨੇ ਬੇਟੇ ਸੁਭਾਸ਼ ਜੀ, ਕ੍ਰਿਸ਼ਨ ਜੀ, ਜੈਪਾਲ ਜੀ ਤੇ ਜੈਪਾਲ ਜੀ ਦੇ ਬੱਚਿਆਂ ਬਾਰੇ ਜੋ ਉਹਨਾਂ ਨੇ ਆਪਣੀ ਮਾਤਾ ਜੀ ਦਾ ਦੇਖ ਰੇਖ ਕੀਤੀ, ਉਹਦੇ ਬਾਰੇ ਦੱਸ ਹੀ ਦਿੱਤਾ ਹੈ। ਨਾਮੀ ਪਰਿਵਾਰ ਹੈ ਸਾਡਾ। ਕ੍ਰਿਸ਼ਨ ਛੋਟਾ ਭਰਾ ਮਿੱਤਰ ਹੈ। ਸਾਰੇ ਇਲਾਕੇ 'ਚ ਇਹ ਕਰਹਾਲੀ ਪਰਿਵਾਰ ਦਾ ਨਾਮ ਹੈ, ਕੋਈ ਕਿਸੇ ਤੋਂ ਭੁੱਲਿਆ ਨਹੀਂ ਹੋਇਆ। ਮੈਂ ਸ਼ਾਸਤਰੀ ਦੇ ਇੱਕ ਇੱਕ ਸ਼ਬਦ ਦੀ ਪ੍ਰੋੜਤਾ ਕਰਦਾ। ਘੱਲਿਆ ਵੇ ਨਾਨਕਾ ਸਭੇ ਉੱਠ ਜਾਏ ਦੇ ਵਾਕ ਅਨੁਸਾਰ ਜਿੰਨੀ ਮਾਤਾ ਜੀ ਨੂੰ ਸਾਹਾਂ ਦੀ ਪੂੰਜੀ ਦਿੱਤੀ।
ਸੰਭਾਲ ਹੋਏ ਹਨ। ਔਰ ਅੱਜ ਮਾਤਾ ਜੀ ਨੂੰ ਆਪਣੀ ਅੰਤਮ ਇਸ ਭੋਗ ਰਸਮ ਤੇ ਵਿਦਾਇਗੀ ਦੇਣ ਵਾਸਤੇ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਜੋ ਪਰਮ ਪਿਤਾ ਪਰਮਾਤਮਾ ਦੇ ਹੁਕਮ ਸਦਕਾ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਕੁਝ ਦਿਨ ਪਹਿਲਾਂ ਆਪਣੇ ਪਰਿਵਾਰ ਨੂੰ, ਸਮਾਜ ਨੂੰ, ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ। ਮਾਤਾ ਚਲਤੀ ਦੇਵੀ ਜੀ ਕਰਹਾਲੀ ਵਾਲੇ, ਜੋ ਕਿ
ਹਾਜ਼ਰੀ 'ਚ ਸਤਿਕਾਰਯੋਗ ਪੰਡਿਤ ਜੀ, ਬ੍ਰਹਮ ਕੁਮਾਰੀ ਆਸ਼ਰਮ ਤੋਂ ਮਮਤਾ ਭੈਣ ਜੀ, ਅੱਜ ਬਹੁਤ ਹੀ ਦੁੱਖ ਦੀ ਘੜੀ, ਆਪਾਂ ਸਾਰੇ ਇਕੱਠੇ ਹੋਏ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਆਏ ਹਾਂ। ਮੇਰੇ ਤੋਂ ਪਹਿਲਾਂ ਸ਼ਾਸਤਰੀ ਵੀਰ ਜੀ ਨੇ, ਅੰਕਲ ਕਪੂਰ ਚੰਦ ਜੀ ਨੇ ਸਾਰਾ ਪਰਿਵਾਰ ਬਾਰੇ ਵੀ ਦੱਸਿਆ।
ਮੈਨੂੰ ਬੋਲਣ ਲਈ ਕਿਹਾ ਗਿਆ, ਵੈਸੇ ਵੱਡੇ ਬੋਲਨੇ ਸੀ। ਦੀਦੀ ਨੇ ਵੀ ਪੂਰਾ ਜੀਵਨ ਤੇ ਮ੍ਰਿਤੂ ਦਾ ਅਰਥ ਜੋ ਹੈ ਉਹ ਆਪਾਂ ਨੂੰ ਸਾਰਿਆਂ ਨੂੰ ਸਮਝਾਇਆ। ਪਰ ਮੈਂ ਚਾਹੇ ਉਮਰ ਛੋਟੀ ਹੈ, ਮੈਂ ਵੀ ਇੱਕ ਮਾਂ, ਮੈਂ ਮਾਂ ਦੇ ਲਈ ਇਹ ਜ਼ਰੂਰ ਕਹੂੰਗੀ ਕਿ ਸਾਰੀਆਂ ਮੇਰੀਆਂ ਭੈਣਾਂ ਮਾਤਾ ਬੈਠੀਆਂ ਨੇ ਕਿ ਅੱਜ ਭੋਗ 'ਚ ਆਪਾਂ ਇਕੱਠੇ ਹੋਏ ਆ ਸਾਰੇ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।